ਔਰਤ ਦੀ ਬਹਾਦਰੀ ਨੂੰ ਹੈ ਸਲਾਮ ਜੀ, ਜੇਕਰ ਇੰਜ ਹੀ ਤੁਸੀਂ ਵੀ ਕਰੋਗੇ ਬਹਾਦਰੀ ਤਾਂ ਨਹੀਂ ਹੋ ਸਕਦੀ ਵਾਰਦਾਤ ਜੀ। ਜੀ ਹਾਂ, ਗੱਲ ਅਸੀਂ ਕਰ ਰਹੇ ਹਾਂ ਨਵਾਂ ਸ਼ਹਿਰ ਦੀ, ਨਵਾਂ ਸ਼ਹਿਰ ਦੇ ਸਤਿਗੁਰ ਨਗਰ ਦੀ ਅਸੀਂ ਗੱਲ ਕਰ ਰਹੇ ਹਾਂ। ਇੱਕ ਔਰਤ, ਇੱਕ ਲੇਡੀਜ਼ ਜੋ ਆਪਣੀ ਨੂੰਹ ਦੇ ਨਾਲ ਸਕੂਲ ਤੋਂ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਘਰ ਵਾਪਸ ਸਤਿਗੁਰ ਨਗਰ ਸਕੂਟਰੀ ਤੇ ਸਵਾਰ ਹੋ ਕੇ ਆ ਰਹੀ ਸੀ, ਤਾਂ ਪਿੱਛੋਂ ਤੋਂ ਇੱਕ ਲੁਟੇਰਾ ਆਇਆ, ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਕਿ ਉਹ ਲੁਟੇਰਾ ਪਹਿਲਾਂ ਵੀ ਜੇਲ੍ਹ ਯਾਤਰਾ ਕਰਕੇ ਤਾਜ਼ੀ-ਤਾਜ਼ੀ ਆਇਆ ਸੀ। ਔਰ ਉਸ ਲੁਟੇਰੇ ਨੇ ਕੀ ਕੀਤਾ, ਜਿਹੜੀਆਂ ਔਰਤਾਂ ਸਕੂਟਰੀ ਤੇ ਸਵਾਰ ਸੀ, ਉਹ ਔਰਤ ਆਪਣੀ ਨੂੰਹ ਦੇ ਨਾਲ ਸਵਾਰ ਸੀ, ਸਕੂਲ ਤੋਂ ਬੱਚਿਆਂ ਨੂੰ ਲੈ ਕੇ ਆ ਰਹੇ ਸੀ, ਤਾਂ ਪਿੱਛੇ ਦੀ ਜਿਹੜਾ ਇਹ ਲੁਟੇਰਾ ਸੀਗਾ, ਇਹ ਵੀ ਸਕੂਟਰੀ ਤੇ ਸਵਾਰ ਸੀ ਤੇ ਇਸ ਨੇ ਉਸ ਜੋ ਔਰਤ ਬੈਠੀ ਹੋਈ ਸੀਗੀ ਉਸ ਦੇ ਗਲੇ ਨੂੰ ਹੱਥ ਪਾਇਆ ਤੇ ਉਸ ਦੀ ਜੋ ਸੋਨੇ ਦੀ ਚੈਨੀ ਸੀਗੀ ਉਸ ਨੂੰ ਖਿੱਚਿਆ। ਚੈਨੀ ਦੇ ਤੇ ਬੇਸ਼ੱਕ ਦੋ ਟੋਟੇ ਹੋ ਗਏ, ਪਰ ਉਸ ਔਰਤ ਨੇ ਦਲੇਰੀ ਦਿਖਾਈ। ਉਸ ਔਰਤ ਨੇ ਉਸ ਲੁਟੇਰੇ ਨੂੰ ਗਲ ਤੋਂ ਫੜ ਲਿਆ। ਜਦੋਂ ਉਸ ਲੁਟੇਰੇ ਨੂੰ ਗਲ ਤੋਂ ਫੜ ਲਿਆ ਤਾਂ ਬੱਚੇ ਜਿਹੜੇ ਆ ਉਹ ਡਰ ਗਏ, ਚੀਕ ਚਿਹਾੜਾ ਪੈ ਗਿਆ, ਰੌਲਾ ਰੱਪਾ ਪੈ ਗਿਆ। ਤਾਂ ਐਨ ਮੌਕੇ ਤੇ ਜਿੰਮ ਵਾਲੇ ਨੌਜਵਾਨ ਉੱਥੋਂ ਗੁਜ਼ਰ ਜਾ ਰਹੇ ਸੀ, ਤਾਂ ਉਹ ਵੀ ਮੌਕੇ ਤੇ ਆ ਗਏ ਤੇ ਲੁਟੇਰੇ ਨੂੰ ਫੜ ਲਿਆ ਤੇ ਲੋਕ ਇਕੱਠੇ ਹੋ ਗਏ। ਪਰ ਲੁਟੇਰਾ ਇੰਨਾ ਸ਼ਾਤਰ ਨਿਕਲਿਆ, ਇੰਨਾ ਚਲਾਕ ਨਿਕਲਿਆ, ਉਹ ਚਕਮਾ ਦੇ ਕੇ ਆਪਣੀ ਸਕੂਟਰੀ ਛੱਡ ਕੇ, ਜੋ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਆਪਣੀ ਸਕੂਟਰੀ ਛੱਡ ਕੇ ਉੱਥੋਂ ਫਰਾਰ ਹੋ ਗਿਆ। ਤੇ ਸਕੂਟਰੀ ਵੀ ਬਿਨਾਂ ਨੰਬਰ ਪਲੇਟ ਤੋਂ ਸੀ। ਔਰ ਉਸ ਜਿਹੜੀ ਸਕੂਟਰੀ ਸੀ, ਇੱਕ ਹੈਰਾਨੀ ਦੀ ਗੱਲ ਤੁਸੀਂ ਦੇਖੋ ਕਿ ਉਹ ਸਕੂਟਰੀ ਦੇ ਵਿੱਚੋਂ ਕਈ ਨੰਬਰ ਪਲੇਟਾਂ ਜਿਹੜੀਆਂ ਆ ਉਹ ਨਿਕਲੀਆਂ। ਤੁਸੀਂ ਸਕਰੀਨ ਦੇ ਉੱਪਰ ਚੱਲਦੀ ਚੱਲਦੀ ਤੇ ਦੂਸਰੀ ਸਾਈਡ ਤੇ ਇਹ ਵੀਡੀਓ ਦੇਖ ਰਹੇ ਹੋ। ਪਰ ਜੇਕਰ ਅਸੀਂ ਸਾਰੇ ਹੀ ਇਸ ਤਰ੍ਹਾਂ ਹਿੰਮਤ ਕਰਾਂਗੇ, ਲੁਟੇਰਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹ ਤੇ ਖੁਦ ਡਰਦੇ ਨੇ ਕਿਤੇ ਅਸੀਂ ਫੜੇ ਨਾ ਜਾਈਏ, ਪਰ ਅਸੀਂ ਸਹਿਮ ਜਾਂਦੇ ਹਾਂ, ਅਸੀਂ ਡਰ ਜਾਂਦੇ ਹਾਂ ਕਿ ਕਿਤੇ ਕੋਈ ਇਹਨਾਂ ਦੇ ਕੋਲ ਹਥਿਆਰ ਨਾ ਹੋਵੇ। ਵਾਕਿਆ ਹੀ ਹੋ ਵੀ ਸਕਦਾ ਹੈਗਾ ਆ, ਕਈ ਵਾਰ ਜਾਨਾਂ ਵੀ ਚਲੇ ਜਾਂਦੀਆਂ ਹੈਗੀਆਂ, ਪਰ ਹਿੰਮਤ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਇਸ ਔਰਤ ਨੇ ਹਿੰਮਤ ਕੀਤੀ। ਪਰ ਮਾਲਕ ਦਾ ਸ਼ੁਕਰ ਰਿਹਾ, ਜਿਸ ਤਰ੍ਹਾਂ ਉਸਨੇ ਚੈਨ ਖਿੱਚੀ, ਉਸਦੇ ਗਲ ਦੇ ਉੱਪਰ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਕੱਟ ਦਾ ਨਿਸ਼ਾਨ ਲੱਗ ਸਕਦਾ ਸੀ, ਗੰਭੀਰ ਸੱਟਾਂ ਵੀ ਲੱਗ ਸਕਦੀਆਂ ਸੀ, ਸਕੂਟਰੀ ਤੋਂ ਡਿੱਗ ਵੀ ਸਕਦੇ ਸੀਗੇ, ਪਰ ਅਜਿਹਾ ਨਹੀਂ ਹੋਇਆ, ਉਸ ਮਾਲਕ ਦਾ ਸ਼ੁਕਰ ਹੈ। ਇਸ ਔਰਤ ਦੀ ਤਰ੍ਹਾਂ ਹੀ ਅਗਰ ਅਸੀਂ ਤੁਸੀਂ ਬਹਾਦਰੀ ਦਿਖਾਵਾਂਗੇ ਤਾਂ ਲੁਟੇਰਿਆਂ ਨੂੰ ਕਾਬੂ ਕਰਨ ਦੇ ਵਿੱਚ ਅਸੀਂ ਜਿਹੜਾ ਆ ਇਹ ਪ੍ਰਸ਼ਾਸਨ ਦਾ ਵੀ ਇੱਕ ਤਰ੍ਹਾਂ ਦਾ ਅਸੀਂ ਸਾਥ ਦੇਵਾਂਗੇ। ਆਓ ਦੇਖਦੇ ਹਾਂ ਉਸ ਔਰਤ ਨੇ ਹੋਰ ਕੀ ਗੱਲਬਾਤ ਕੀਤੀ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।
ਸਰ, ਸਕੂਟਰੀ ਮੈਂ ਚਲਾਉਂਦੀ ਸੀ, ਪਿੱਛੇ ਮੇਰੀ ਨੂੰਹ ਬੈਠੀ ਸੀ, ਨਾਲ ਬੱਚੇ ਸੀ, ਤੇ ਜਿਸ ਵੇਲੇ ਉਹਨੇ ਗਲ ਨੂੰ ਅ, ਚੈਨੀ ਨੂੰ ਅ, ਪਾਇਆ ਹੱਥ।
ਇੱਕਦਮ ਹੀ ਪਾ ਲਿਆ ਜੀ ਸਕੂਟਰੀ ਬਰਾਬਰ?
ਹਾਂਜੀ, ਇੱਕਦਮ ਹੀ ਕੋਲ ਮੈਂ ਡਿੱਗਣੇ ਤੋਂ ਬਚੀ ਆ ਤੇ ਮੈਂ ਇੱਕ ਪਾਸੇ ਲੱਤ ਲਾ ਲਈ। ਮਗਰ ਸਾਡੀ ਸਾਈਡ ਤੇ ਪਿੱਛੇ ਦੋ ਮੁੰਡੇ ਆ ਰਹੇ ਸੀ, ਉਹ ਵੀ ਆਪਣੇ ਲੋਕਲ ਹੀ ਸੀ, ਅ, ਟੀਚਰ ਕਲੋਨੀ ਤੋਂ ਜਿੰਮ ਵਾਲੇ ਮੁੰਡੇ ਸੀ।
ਜੀ।
ਉਹਨਾਂ ਨੇ ਬੜਾ ਦਲੇਰੀ ਦਿਖਾ ਲਈ, ਉਹਨਾਂ ਨੇ ਵੀ ਬੈ- ਉਹਨੂੰ ਭੱਜਣ ਨਹੀਂ ਦਿੱਤਾ, ਫਿਰ ਫੜ ਲਿਆ।
ਹੂੰ
ਫਿਰ ਚਪੇੜਾ ਚਪੂੜਾ ਤਾਂ ਸਾਤੋਂ ਵੀ ਦਿਖਾ ਲਈਆਂ, ਪਰ ਭੱਜ ਗਿਆ ਫਿਰ ਵੀ।
ਇਹ ਢੀਠ ਹੁੰਦੇ ਆ ਇਹਨਾਂ ਨੂੰ, ਇਹ ਉਹੀ ਆ, ਦੋ ਪਈਆਂ ਕਿੱਧਰ ਗਈਆਂ ਵਾਲੀ ਗੱਲ ਹੈ।
ਹਾਂਜੀ ਹਾਂਜੀ। ਤੇ ਫਿਰ ਚੈਨੀ ਥੱਲੇ ਸ- ਸਿੱਟ ਦਿੱਤੀ ਵੀ ਮੈਂ ਤਾਂ ਕਹਿੰਦਾ ਚੈਨੀ ਨੂੰ ਹੱਥ ਹੀ ਨਹੀਂ ਪਾਇਆ, ਪਰ ਉਹ ਤਾਂ ਸਾਨੂੰ ਤਾਂ ਪਤਾ, ਹਾਂਜੀ, ਉਹ ਡਿੱਗਣ ਤੋਂ ਬਚੀ ਬੱਟੀ, ਉਹਨੂੰ ਤਾਂ ਪਤਾ ਸਾਨੂੰ ਵੀ ਮੈਂ ਚੈਨੀ ਨੂੰ ਹੱਥ ਪਾਇਆ, ਸਾਡੀ ਚੈਨੀ ਟੁੱਟੀ ਆ।
ਮੁੱਕਰ ਗਿਆ। ਹਾਂ, ਬੱਚੇ ਨਾਲ ਦੋ ਸਨ?
ਆ ਬੱ- ਤਿੰਨ ਸੀ ਬੱਚੇ, ਹਾਂਜੀ ਹਾਂਜੀ ਹਾਂਜੀ।
ਤਿੰਨ, ਤੇ ਬੱਚੇ ਚੀਕ ਚਾੜਾ ਪੈ ਗਿਆ, ਬੱਚੇ ਡਰ ਗਏ ਹੋਣੇ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਰੋਂਦੇ ਬਹੁਤ ਸੀ ਤੇ ਯਕਦਮ ਹੀ ਬਸ ਗਲੀ ਮਹੱਲਾ ਇਕੱਠਾ ਹੋ ਗਿਆ।
ਹੂੰ
ਚਲੋ ਇਹ ਵੀ ਸਹਾਇਤਾ ਕੀਤੀ ਸਾਡੀ ਬਹੁਤ।
ਜੀ। ਤੁਹਾਡਾ ਘਰ ਇਸ ਇਸ ਗਲੀ 'ਚ ਹੀ ਹੈ ਜੀ, ਨੇੜੇ ਤੇੜੇ ਹੀ ਹੈ?
ਹਾਂਜੀ, ਇਸੇ 'ਚ ਤਿੰਨ ਨੰਬਰ ਗਲੀ 'ਚ, ਹਾਂਜੀ, ਇੱਥੇ ਹੀ ਹੋਇਆ ਮੋੜ 'ਤੇ ਹੀ।
ਤੇ ਫਿਰ ਬਾਕੀਆਂ ਲਈ ਵੀ ਔਖਾ ਹੈ ਜੀ ਇੱਦਾਂ।
ਹਾਂਜੀ, ਬਹੁਤ ਹੈ ਜੀ। ਦੇਖੋ ਜੀ, ਹੁਣ ਦੇਖੋ ਇਕੱਲੀਆਂ ਕਹਿ ਰਹੀਆਂ ਜਨਾਨੀਆਂ ਜਾਂਦੀਆਂ ਆਉਂਦੀਆਂ, ਇਹਨਾਂ ਦਾ ਤਾਂ ਰੋਜ਼ ਦੇ ਕੰਮ ਹੋਇਆ ਹੈ ਜੀ।
ਹੂੰ।